ਜੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਤਿੰਨ ਜਾਨਵਰ ਵਿਖਾਉਣੇ, ਇੱਕ ਤੋਕੜ ਗੱਭਣ ਚੈੱਕ ਪਾਸ ਵੈੜ ਆ, ਇੱਕ ਬਹੁਤ ਚੰਗੀ ਬੂਰੀ ਝੋਟੀ ਆ, ਚੰਗੀ ਰਾਜੀ ਆ, ਉਹ ਤੁਸੀਂ ਵੇਖ ਹੀ ਰਹੇ ਆ, ਇੱਕ ਪਰੇ ਖੜੀ ਆ। ਤਿੰਨ ਜਾਨਵਰ ਆ, ਨਿੱਕੇ ਨਿੱਕੇ ਮੁੱਲ ਹੋਣਗੇ, ਇਨਫੋਰਮੇਸ਼ਨ ਲੈ ਦਿੰਨਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਦੱਸ ਦਈਏ।
ਨਾਮ ਸ਼ਰਨਾ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਫੋਨ ਨੰਬਰ ਦੱਸ ਦਿਓ।
9988568108।
ਤਿੰਨ ਜਾਨਵਰ ਕਿਹੜੇ ਪਾਸੋਂ ਲੱਗੇ?
ਹਾਂਜੀ ਹਾਂਜੀ, ਇਧਰੋਂ ਹੀ ਲੱਗ ਜਾ।
ਦੱਸ
ਇਹਦਾ ਦੂਜਾ ਸੂਆ ਬਾਈ ਤੇ ਹਫਤਾ ਲੈ ਜੂਗੀ ਇਹ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਦੇ ਦੂ ਬਾਈ ਇਹ 11-12 ਕਿਲੋ ਦੇ ਹੀ ਦੇਣਾ ਆਰਾਮ ਨਾਲ ਨੇ।
ਕੱਢ ਬਾਹਰ ਨੂੰ। ਇੱਕ ਹਫ਼ਤੇ ਦੀ ਕੱਚੀ ਆ, 11-12 ਕਿਲੋ ਦੁੱਧ ਬਾਈ ਕਹਿੰਦਾ ਆਰਾਮ ਨਾਲ ਹੀ ਦੇ ਦੇਣਾ ਇਹਨੇ। ਚਲੋ ਦੁੱਧ ਤਾਂ ਬਾਈ ਨੇ ਬਾਹਲਾ ਨਹੀਂ ਕਿਹਾ, ਕਈ ਤਾਂ 20-20 ਕਿਲੋ ਵੀ ਗੱਭਣ ਦਾ ਕਹਿ ਦਿੰਦੇ ਆ, ਪਰ ਚਲੋ ਮਾੜੀਆਂ ਗੱਲਾਂ ਹਨਾ, ਜਾਇਜ਼ ਜੀ ਚੀਜ਼ ਹੋਵੇ। 20-20 ਕਿਲੋ ਐਂ ਤਾਂ ਉਦੋਂ 20 ਕਿਲੋ ਤੋਂ ਵੱਧ ਵਾਲੀ ਵੀ ਮੱਝ ਝੋਟੀ ਮਿਲਦੀ ਆ, ਪਰ ਥੋੜੇ ਨਾਗ ਆ, ਟਾਵੇਂ ਨਾਗ ਆ। ਆ ਰਾਜੀ ਵੇਖ ਲਓ, ਫੁੱਲ ਆ, ਵਲ ਢਿੱਲਾਂ ਕਾਫੀ ਬਾਕੀ ਆ। ਇੱਕ ਹਫ਼ਤੇ ਦੀ ਹਜੇ ਕੱਚੀ ਆ, ਚਾਰ ਹੀ ਥਣ ਆ, ਵਾਧੂ ਕੋਈ ਫੋੜ ਛੰਗ ਜਾਂ ਕੋਈ ਪੰਜਵਾਂ ਥਣ ਹੈ ਨਹੀਂਗਾ। ਪੂਰੀ ਭਾਰੀ ਫੁੱਲ ਜਾਨ ਵਾਲੀ ਆ। ਐ ਨਾ ਹੋਊਗਾ ਕਿ ਇੱਥੇ ਆ ਕੇ ਕੋਈ ਭੈਣ ਭਰਾ ਕਹਿ ਦੂਗਾ ਯਾਰ ਲਿੱਸੀ ਆ, ਲਿੱਸੀ ਲੁੱਸੀ ਨਹੀਂ, ਰਾਜੀ ਫੁੱਲ ਆ। ਕੱਦ ਕੁੱਦ ਤੁਸੀਂ ਆਪਦਾ ਵੀਡੀਓ ਤੇ ਵੇਖ ਲਓ। ਬਾਕੀ ਹਰੇਕ ਭੈਣ ਭਰਾ ਦੇ ਘਰੇ ਚਾਰ ਚਾਰ ਫੋਨ ਆ, ਮੈਂ ਤਾਂ ਅੱਗੇ ਆਮ ਹੀ ਕਹਿਣਾ ਹੁੰਦਾ, ਭਾਵੇਂ ਕੋਈ ਚੰਗਾ ਜਾਨਵਰ ਲੈਂਦੇ ਆ, ਭਾਵੇਂ ਕੋਈ ਮਾੜਾ ਜਾਨਵਰ ਲੈਂਦੇ ਆ, ਕੇਰਾਂ ਵੀਡੀਓ ਕਾਲ ਤੇ ਵੇਖ ਲਿਆ ਕਰੋ, ਤੁਹਾਡਾ ਹੱਕ ਆ ਉਹ ਵੇਖਣ ਦਾ। ਬੂਰੀ ਝੋਟੀ ਆ, ਰਾਜੀ ਬਹੁਤ ਆ, ਦੂਜੇ ਸੂਏ ਸੂੰਦੀ ਆ, 11-12 ਕਿਲੋ ਤਾਂ ਬਾਈ ਕਹਿੰਦਾ ਆਰਾਮ ਨਾਲ ਹੀ ਦੁੱਧ ਪਿਆ ਜੂ। ਇੱਕ ਹਫ਼ਤੇ ਦੀ ਕੱਚੀ ਆ, ਹੱਥ ਦੀ ਚਵਾਈ ਵਾਲੇ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਉਦਾਂ ਵੀ ਪਤਲੇ ਪਿੰਡੇ ਦੀ ਆ। ਬਾਕੀ ਤੁਸੀਂ ਵੇਖ ਹੀ ਰਹੇ ਆ।
ਆ ਜਾ।
ਸ਼ਰਨੇ ਕਿੰਨੇ ਦੀ ਜਾਇਜ਼ ਆ ਮੁੱਲ ਵੇਚਣ ਵਾਲੀ ਗੱਲ ਹੀ?
75,000 ਦੀ ਦੇ ਦੇਂਗੇ।
75 ਦੀ?
ਹਾਂ, ਜਮਾਂ ਜਾਇਜ਼ ਆ, ਮਾਣ ਤਾਣ ਵੀ ਕਰ ਦਿਆਂਗੇ ਵਿੱਚੋਂ।
75,000 ਦੀ ਬਾਈ ਕਹਿੰਦਾ ਦੇ ਦਿਆਂਗੇ, ਵਿੱਚੋਂ ਮਾਨਤਾਨ ਵੀ ਹੋ ਜੂ। ਇੱਕ ਹਫ਼ਤੇ ਦੀ ਡੇਟ ਮੁਤਾਬਕ ਕੱਚੀ ਆ, ਮੁੱਲ ਜਾਇਜ਼ ਹੀ ਆ ਜਮਾਂ 75,000। ਉਹਦੇ ਚੋਂ ਮੌਕੇ ਤੇ ਆਏ ਗਏ ਭੈਣ ਭਰਾ, ਚਲੋ ਬਾਈ ਕਹਿੰਦਾ ਮਾਨਤਾਨ ਵੀ ਹੋ ਜੂ, ਫਿਰ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਚੰਗੀ ਰਾਜੀ ਝੋਟੀ ਆ, ਮੁੱਲ ਦੇ ਹਿਸਾਬ ਨਾਲ ਤਾਂ ਕੋਈ ਮਾੜੀ ਨਹੀਂ। 75,000 ਦੀ ਕੌਣ ਦਿੰਦਾ, ਛੋੜ ਛੱਪਾ ਵੀ ਹੋ ਜੂ। 2 ਨੰਬਰ ਤੇ ਆਉਣ ਦੇ।
2 ਨੰਬਰ ਬਾਈ, ਪੰਜਵਾਂ ਮਹੀਨਾ ਲੱਗਾ ਪਿਆ ਇਹਨੂੰ ਤੇ 4 ਕਿਲੋ ਦੁੱਧ ਆ।
ਚੈੱਕ ਕਰਾਈ ਆ?
ਹਾਂ, ਚੈੱਕ ਕਰਾਈ ਵੀ ਆ ਤਾਂ ਡਾਕਟਰ ਲਿਆ ਕੇ ਅਗਲਾ ਕਰਾ ਲੇ ਵੀ।
ਕੱਢ ਬਾਹਰ ਨੂੰ। 4 ਕਿਲੋ ਦੁੱਧ, ਪੰਜਵਾਂ ਮਹੀਨਾ ਲੱਗਿਆ। 2 ਕਿਲੋ ਤੜਕੇ ਆ ਦੁੱਧ, 2 ਕਿਲੋ ਆਥਣੇ ਆ, ਪੰਜਵਾਂ ਮਹੀਨਾ ਲੱਗਿਆ। ਕੱਦ ਕੁੱਦ ਵੈੜ ਦਾ ਚੰਗਾ, ਥਣ ਇਹਦੇ ਵੀ ਸੋਹਣੇ ਆ, ਕੋਈ ਚੁੰਡੀ ਜੀ ਵਾਲਾ ਥਣ ਨਹੀਂ ਮੋੜ ਲਾ।
ਵੱਡੀ ਵਹਿੜ ਆ, ਪੰਜਵਾਂ ਮਹੀਨਾ ਲੱਗਿਆ ਵਾ ਇਹਨੂੰ, ਗੱਭਣ ਚੈੱਕ ਪਾਸ ਆ। ਇਹ ਕਹਿੰਦਾ ਮੇਰੀ ਤਸੱਲੀ ਕਰਾਈ ਆ, ਜਿਹਨੇ ਪੈਸੇ ਲਾਉਣੇ ਆ ਅਗਲਾ ਡਾਕਟਰ ਲਿਆਵੇ, ਆਪਦੀ ਚੈੱਕ ਕਰਾ ਕੇ ਲੈ ਜੇ, ਸ਼ੱਕ ਕਢਾ ਲੈਣੀ ਚਾਹੀਦੀ ਆ। ਮਗਰੋਂ ਰੌਲਾ ਪਾਉਣ ਨਾਲੋਂ ਬਾਈ ਇਹ ਤਾਂ 10 ਦਿਨ ਉੱਤੇ ਲੈ ਗਈ ਜਾਂ 10 ਦਿਨ ਘੱਟ ਲੈ ਗਈ। ਤੁਸੀਂ ਪੈਸੇ ਲਾਉਣੇ, ਜੇ ਫ੍ਰੀ 'ਚ ਕੋਈ ਦਿੰਦਾ ਫੇਰ ਤਾਂ ਚਲੋ ਅੱਖਾਂ ਮੀਚ ਕੇ ਲੈ ਲਏ ਅਗਲਾ, ਨਹੀਂ ਤੁਹਾਡਾ ਹੱਕ ਬਣਦਾ। ਆਏਂ ਨਹੀਂਗਾ ਕਿ ਮੈਂ ਸ਼ਰਨੇ ਦੇ ਘਰੇ ਕਹਿੰਦਾ, ਮੈਂ ਤਾਂ ਸਾਰਿਆਂ ਦੇ ਘਰੇ ਹੀ ਕਹਿੰਦਾ ਹੁੰਦਾ, ਕਿਉਂਕਿ ਤੁਸੀਂ ਪੈਸੇ ਲਾਉਣੇ ਆ। ਸ਼ਰਮਾ ਵੀ ਨਰਮੀ ਬੰਦਾ, ਸ਼ਰਨਾ 2-3 ਪਸ਼ੂ ਲਿਆਉਂਦਾ, ਲਿਆ ਕੇ ਸੇਲ ਕਰ ਲੈਂਦਾ, ਨਰਮ ਜਿਹਾ ਮੁੰਡਾ, ਵਿੱਚ ਨਾਲ ਵਾਹੀ ਵੂਹੀ ਵੀ ਕਰਦਾ, ਜਦੋਂ ਮਾੜਾ ਮੋਟਾ ਟਾਈਮ ਲੱਗਦਾ ਉਦੋਂ 2-4 ਪਸ਼ੂ ਲਿਆ ਕੇ ਵੇਚ ਲੈਂਦਾ। ਇਹਦਾ ਮੁੱਲ ਜਾਇਜ਼ ਆ
32,000 ਦੀ ਦੇ ਦਾਂਗੇ।
32 ਦੀ।
ਹਾਂ, ਜਮਾਂ ਜਾਇਜ਼।
ਲਓ ਜੀ, ਇੱਕ ਨੰਬਰ ਝੋਟੀ 75,000 ਦੀ, ਦੂਜਾ ਸੂਆ, ਹਫਤੇ ਦੇ ਅੰਦਰ ਬਾਹਰ ਸੂ ਪੂਗੀ, 11-12 ਕਿਲੋ ਆਰਾਮ ਨਾਲ ਹੀ ਦੁੱਧ ਪਿਆ ਜੂ। 2 ਨੰਬਰ 32,000 ਦੀ, ਪੰਜਾਂ ਦੀ ਗੱਭਣ, ਪੰਜਵਾਂ ਮਹੀਨਾ ਲੱਗਿਆ, 4 ਕਿਲੋ ਦੁੱਧ ਹੈ। ਨਾਲੇ ਤਾਂ ਦੁੱਧ ਪਿਆ ਜੂ 2-2.5 ਮਹੀਨੇ ਹਜੇ, ਤੇ ਮਗਰਲੇ 1.5-2 ਮਹੀਨੇ ਕੋਈ ਦੋ ਕੁ ਗੱਟੇ ਫੀਡ ਫੂਡ ਦੇ ਪਾਲੋਗੇ, ਰਾਜੀ ਹੋ ਗਈ ਤਾਂ ਦੁੱਗਣੇ ਪੈਸੇ ਵਟਾ ਜੂਗੀ। ਇਹ ਤੇ ਆ ਜਾ।
ਇਹ ਥੱਲੇ 5-6 ਕਿਲੋ ਦੁੱਧ ਆਉਣ ਦੇ ਯਾਰ।
ਕੱਲਾ ਦੁੱਧ?
ਹਾਂ।
ਠੀਕ ਹੈ।
ਬਣੀ ਹੈਗੀ ਆ, ਪਰ ਆਪਾਂ ਨਹੀਂ ਆਂਦੇ ਗੇ।
ਕਿੰਨੇ ਦਿਨ ਹੋ ਗਏ?
ਬਣੀ ਨੂੰ ਇਹਨੂੰ 1.5 ਮਹੀਨਾ ਹੋ ਗਿਆ।
ਕੱਢ ਬਾਹਰ।
ਜਦੋਂ ਲਿਆਂਦੀ ਉਹਨੇ ਦੱਸਿਆ ਵਾ 1.5 ਮਹੀਨਾ ਬਣੀ ਨੂੰ ਹੋ ਗਿਆ, 6 ਕਿਲੋ ਦੁੱਧ ਹੈਗਾ ਹੁਣ।
6 ਕਿਲੋ ਵਾਂਗੂ ਦੁੱਧ ਹੈਗਾ ਬਾਈ ਕਹਿੰਦਾ, ਤੁਸੀਂ ਸੌ ਨਹੀਂ ਲਿਆ। ਬਣੀ ਨੂੰ ਬਾਈ ਕਹਿੰਦਾ, ਅਗਲੇ ਕਹਿੰਦੇ 1.5 ਕੁ ਮਹੀਨਾ ਹੋ ਗਿਆ। ਚਲੋ ਆਪਦੀ ਸ਼ੱਕ ਕਢਾ ਲਓ ਜੇ ਕਿਸੇ ਨੇ ਕਢਾਉਣੀ ਹੋਵੇ, ਪਰ ਬਾਈ ਕਹਿੰਦਾ ਆਪਾਂ ਨਹੀਂ ਕਹਿੰਦੇ। ਆਹ ਆਪਣੀ ਗੱਭਣ ਚੈੱਕ ਪਾਸ ਆ, ਇਹਦੀ ਆਪਣੀ ਸ਼ੱਕ ਕਢਾਈ ਵੀ ਆ, ਅਗਲਿਆਂ ਨੇ ਚੈੱਕ ਪਾਸ 100% ਦੀ ਗਾਰੰਟੀ ਦਿੱਤੀ ਸੀ, ਚੈੱਕ ਕਰਾ ਲਈ। ਆਹ 1.5 ਮਹੀਨਾ। ਕਿੰਨੇ ਦੀ ਸ਼ਰਨ ਆ ਇਹ?
12,000 ਦੀ ਦੇ ਦੇਂਗੇ।
12,000 ਦੀ, 6 ਕਿਲੋ ਦੁੱਧ ਹੈਗਾ ਨੰਬਰਦਾਰ ਕਹਿੰਦਾ। ਕੱਦ ਕੁੱਦ ਇਹਦਾ ਵੀ ਵੱਡਾ ਹੀ ਆ। ਅੱਜ ਦੀ ਵੀਡੀਓ ਦੇ ਵਿੱਚ ਨੰਬਰਦਾਰ ਦੇ ਤਿੰਨ ਜਾਨਵਰ, ਇੱਕ ਨੰਬਰ ਝੋਟੀ, ਦੂਜਾ ਸੂਆ, ਹਫਤੇ ਦੇ ਅੰਦਰ ਬਾਹਰ ਸੂਪੂ, ਬੂਰੀ ਹੈ, ਰਾਜੀ ਬਹੁਤ ਹੈ, 75,000 ਦੀ। 2 ਨੰਬਰ 4 ਕਿਲੋ ਦੁੱਧ ਹੈ, ਪੰਜਵਾਂ ਮਹੀਨਾ ਲੱਗਿਆ ਗੱਭਣ, ਚੈੱਕ ਪਾਸ ਵੱਡੀ ਆ, 32,000 ਦੀ। ਇੱਕ ਪਰੇ ਆ, ਉਹਦਾ ਵੀ ਨਿੱਕਾ ਜਿਹਾ ਭਾਅ, ਫੋਨ ਨੰਬਰ ਸਕਰੀਨ ਤੇ, ਬਿਲਕੁਲ ਛੋਟੇ ਛੋਟੇ ਭਾਅ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।